ਸਾਨੂੰ ਉਹਦੇ ਬਦਲੇ ਵਿੱਚ ਕੋਈ ਖੇਤੀ ਇਹੋ ਜਿਹੀ ਨਹੀਂ ਦਿੱਤੀ ਜਾ ਰਹੀ ਭਾਈ ਜਿਹਦੇ ਨਾਲ ਸਾਡੀ ਪਾਣੀ ਦੀ ਬਚਤ ਹੋ ਜੇ। ਪਾਣੀ ਬਈ ਗਰੀਬ ਨੇ ਵੀ ਪੀਣਾ, ਅਮੀਰ ਨੇ ਵੀ ਪੀਣਾ। ਆਉਣ ਵਾਲੇ ਟਾਈਮ ਦੇ ਵਿੱਚ ਜੇ ਆਪਾਂ ਨਾ ਜਾਗੇ ਤਾਂ ਪਾਣੀ ਦਾ ਸੰਕਟ ਆਪਣੇ ਮੂਹਰੇ ਬਹੁਤ ਵੱਡਾ ਹੋ ਜਾਣਾ ਹੈ। ਅੱਜ ਆਪਾਂ ਦੇਖ ਹੀ ਰਹੇ ਹਾਂ, ਸਾਰਾ ਪਿੰਡ ਆਪਾਂ ਪਾਣੀ ਫੈਕਟਰੀ ਤੋਂ ਲਿਆ ਰਹੇ ਹਾਂ। ਜਿਸ ਦਿਨ ਉਹਨਾਂ ਨੇ ਪਾਣੀ ਬੰਦ ਕਰਤਾ ਮੰਨ ਕੇ ਚੱਲੋ, ਉਸ ਦਿਨ ਆਪਣੇ ਕੋਲ ਕੋਈ ਆਪਸ਼ਨ ਨਹੀਂ। ਕੋਈ ਬੰਦਾ ਆਪਣੇ ਪਿੰਡ ਦੇ ਵਿੱਚੋਂ ਪਾਣੀ ਨਲਕੇ ਦਾ ਕੱਢ ਕੇ ਨਹੀਂ ਪੀਣ ਨੂੰ ਤਿਆਰ। ਪੀਊ ਕੀ, ਪੀਣ ਯੋਗ ਹੀ ਨਹੀਂ ਬਈ।
ਪਾਣੀ ਮਾੜਾ ਬਾਈ, ਜ਼ਹਿਰ ਆ ਪਾਣੀ, ਜ਼ਹਿਰ ਆ।
ਠੀਕ ਹੈ, ਅੱਜ ਆਪਾਂ ਨੂੰ ਝੋਨਾ ਲਵਾਇਆ ਜਾ ਰਿਹਾ। ਕਈ ਬੰਦੇ ਗੁੱਸਾ ਕਰਨਗੇ ਵੀ ਸਾਨੂੰ ਝੋਨੇ ਨੂੰ ਕਹਿ ਰਿਹਾ, ਮੈਂ ਵੀ ਝੋਨਾ ਲਾਉਣਾ ਹੈ, ਪਰ ਮੈਨੂੰ ਜੇ ਉਹਦਾ ਬਦਲਾਅ ਦਿੱਤਾ ਜਾਵੇ ਵੀ ਮੈਂ ਕਰਨ ਨੂੰ ਤਿਆਰ ਹਾਂ। ਠੀਕ ਹੈ, ਮੈਨੂੰ ਦਿਸ ਰਿਹਾ ਮੇਰੇ ਬੱਚਿਆਂ ਦਾ ਭਵਿੱਖ। ਮੰਨ ਕੇ ਜੋ ਸਾਡੇ ਦਾਦੇ ਪੜਦਾਦਿਆਂ ਨੇ ਪਾਣੀ ਇੰਨਾ ਨਹੀਂ ਸੀ ਕੱਢਿਆ, ਸਾਡੇ ਕੋਲੇ ਪਾਣੀ ਬਚ ਗਿਆ, ਤੇ ਜਦੋਂ ਅਸੀਂ ਮੋਟਰਾਂ ਨਾਲ ਵੱਡੀ ਕੱਢੀ ਜਾਂਦੇ ਹਾਂ, ਸਾਡੇ ਬੱਚਿਆਂ ਕੋਲੇ ਪੀਣ ਯੋਗ ਪਾਣੀ ਨਹੀਂ ਰਹਿਣਾ ਬਈ। ਤੇ ਇਹ ਜਿਹੜਾ ਨਹਿਰੀ ਪਾਣੀ ਹੈ ਉਹ ਪੰਜਾਬ ਦਾ ਲੁੱਟ ਕੇ ਦੂਜੀਆਂ ਸਟੇਟਾਂ ਨੂੰ ਦੇ ਰਹੇ ਆ, ਰਾਜਸਥਾਨ ਤੱਕ, ਜਿਵੇਂ ਆਪਾਂ ਨੂੰ ਬੱਜਰ ਜਾਂ ਹੋਰ ਚੀਜ਼ਾਂ ਉਹ ਮੁੱਲ ਦੇ ਰਹੇ ਆ। ਠੀਕ ਆ, ਪੰਜਾਬ ਕੋਲੇ ਵਾਧੂ ਪਾਣੀ ਹੈਗਾ ਤਾਂ ਤੁਸੀਂ ਲੈ ਜਾਓ, ਪੰਜਾਬ ਕੋਲੇ ਤਾਂ ਉਹਦੇ ਪੀਣ ਜੋਗਾ ਪਾਣੀ ਨਹੀਂ। ਸਾਨੂੰ ਮੋਟਰਾਂ ਦੇ ਕਨੈਕਸ਼ਨ ਨਹੀਂ ਚਾਹੀਦੇ ਸੀ, ਸਾਨੂੰ ਨਹਿਰੀ ਪਾਣੀ ਚਾਹੀਦਾ ਸੀ। ਸਾਨੂੰ ਉਹ ਬਾਦਲਾਂ ਨੇ ਸਾਡੇ ਤੇ ਪਰਦਾ ਪਾ ਕੇ ਸਾਨੂੰ ਮੋਟਰਾਂ ਦੇ ਦਿੱਤੀਆਂ ਸੀ, ਤੁਹਾਨੂੰ ਅੱਠ ਘੰਟੇ ਲਾਈਟ ਫ੍ਰੀ ਦੇ ਦਾਂਗੇ। ਦੇ ਕੇ ਮਿੱਠੀ ਗੋਲੀ ਸਾਡਾ ਨਹਿਰੀ ਪਾਣੀ ਜਾ ਕੇ ਬਾਹਰ ਦੇਤਾ।
ਭਲਾ ਦਾਲ ਨੂੰ ਪੈਸੇ ਨਾ ਬਚਣ ਤੇ ਪਰ ਪੰਜਾਹ ਰੁਪਈਆਂ ਦਾ ਰੋਜ਼ ਪਾਣੀ ਪਵਾਉਣਾ ਪੈਂਦਾ ਹੈ। ਭਾਵੇਂ ਹੱਥ ਨੇ ਚਟਨੀ ਨਾਲ ਰੋਟੀ ਖਾਣੀ ਪੈ ਜੇ।
ਪਾਣੀ
ਪਾਣੀ ਰੋਜ਼ ਪੰਜਾਹ ਰੁਪਈਆਂ ਦਾ ਪਵਾਉਂਦੇ ਆ।
ਮੁੱਲ ਪਾਣੀ,
ਮੁੱਲ ਪਾਣੀ ਪੀਂਦੇ ਆ ਅਸੀਂ, ਮੁੱਲ ਪਾਣੀ ਪੀਂਦੇ ਆ ਰੋਜ਼ ਪੰਜਾਹਾਂ ਦਾ।
ਆ ਯਾਰ ਬਣਾ ਮਾੜਾ ਜਿਹਾ।
ਹਾਂ,
ਦੋ ਸੌ ਢਾਈ ਤਿੰਨ ਸੌ ਛੇ ਸੌ ਰੁਪਿਆ ਹਰੇਕ ਗਰੀਬ ਦਾ ਖਰਚਾ ਜੀ ਇਹ।
ਹਾਂ,
ਦੇਖੋ, ਇੱਕ ਇੱਕ ਧਿਆਨ ਨਾਲ ਸੁਣਨ ਵਾਲੀ ਗੱਲ ਆ।
ਥੋੜੇ ਬੜੇ ਖੜੋ।
ਇਹ ਪਿੰਡ ਮੈਂ ਖੜਾ ਬੁਰਜ ਮਹਿਮਾ ਪਿੰਡ ਆ, ਜ਼ਿਲ੍ਹੇ ਬਠਿੰਡੇ ਦਾ ਪਿੰਡ ਆ। ਇੱਥੇ ਪਾਣੀ ਤੁਸੀਂ ਦੱਸੋ ਬੇਬੇ ਕਿੰਨੇ ਰੁਪਈਆਂ ਦਾ ਰੋਜ਼ ਪੀਂਦੇ ਹੋ ਮੁੱਲ?
ਪੰਜਾਹ ਰੁਪਈਆਂ ਦਾ ਮੈਥੋਂ ਪੁੱਛਿਆ ਸੀ, ਪੰਜਾਹ ਦਾ ਪਵਾਉਂਦੇ ਰੋਜ਼।
ਪੰਜਾਹ ਰੁਪਈਆਂ ਦਾ ਮੁੱਲ ਰੋਜ਼ ਪਾਉਂਦੇ ਹੋ।
ਹਾਂ, ਰੋਜ਼ ਪਵਾਉਂਦੇ ਪੁੱਤ ਪੰਜਾਹਾਂ ਦਾ।
ਇਹ ਇੱਥੇ ਇਸ ਪਿੰਡ 'ਚ ਇਹ ਲੋਕ ਮੁੱਲ ਪਾਣੀ ਪੀਂਦੇ ਆ। ਤੇ ਭਗਵੰਤ ਮਾਨ ਨੇ ਪਟਵਾਰੀ ਇਸ ਕਰਕੇ ਸਸਪੈਂਡ ਕਰਤੇ ਦੋ ਸੌ ਕਿ ਪਟਵਾਰੀਆਂ ਨੇ ਰਿਪੋਰਟ ਨਹੀਂ ਬਣਾ ਕੇ ਦਿੱਤੀ, ਗਲਤ ਰਿਪੋਰਟ ਜਿਹੜੀ ਬਣਾਉਣਾ ਚਾਹੁੰਦੀ ਸਰਕਾਰ ਵੀ ਸਾਰੇ ਪੰਜਾਬ 'ਚ ਪਾਣੀ ਪਹੁੰਚ ਗਿਆ ਨਹਿਰੀ। ਹਾਲਾਤ ਦੇਖ ਲਓ, ਇੱਕ ਪਿੰਡ ਦੀ ਕਹਾਣੀ ਨਹੀਂ, ਪੂਰੇ ਪੰਜਾਬ ਦੀ ਕਹਾਣੀ ਆ। ਸੰਤਾਲੀ ਤੋਂ ਲੈ ਕੇ ਲਗਾਤਾਰ ਐਂ ਲੁੱਟਿਆ ਗਿਆ ਪੰਜਾਬ ਦਾ ਪਾਣੀ, ਰਾਜਸਥਾਨ ਨੂੰ, ਦਿੱਲੀ ਨੂੰ, ਦੂਜੇ ਸੂਬਿਆਂ ਨੂੰ ਖੋਹ ਕੇ ਦਿੱਤਾ ਗਿਆ। ਕੋਈ ਬੋਲਿਆ? ਅੱਜ ਕੋਈ ਬੋਲੂ? ਅੱਜ ਕੋਈ ਪਾਣੀ ਤੇ ਬੋਲ ਰਿਹਾ? ਧਰਤੀ ਹੇਠੋਂ ਮੁੱਕੀ ਜਾਂਦਾ, ਦਰਿਆ ਜ਼ਹਿਰ ਬਣਾ ਤੇ ਖੋਹ ਕੇ ਦੂਜੇ ਸੂਬਿਆਂ ਨੂੰ ਦਿੱਤਾ ਪਾਣੀ, ਕੋਈ ਨਹੀਂ ਬੋਲਦਾ। ਆਹ ਪੰਜਾਬ ਦੀ ਕਹਾਣੀ ਹੈ ਜਿਹੜੀ ਜਿੱਥੇ ਪੰਜ ਪਾਣੀਆਂ ਦੀ ਧਰਤੀ ਹੈ, ਉਹਦੇ ਪੰਜਾਹ ਰੁਪਈਆ ਰੋਜ਼ ਮੁੱਲ ਲੈਂਦੇ ਆ। ਪੰਦਰਾਂ ਸੌ ਰੁਪਏ ਦਾ ਹੋ ਗਿਆ ਮਹੀਨੇ ਦਾ,
ਉਹੀ ਤਾਂ ਗੱਲ ਵੀ ਦੁੱਧ ਪੂਰਾ ਕਰਾਂਗੇ ਕਿ ਪਾਣੀ ਪੂਰਾ ਕਰਾਂਗੇ।
ਪੰਦਰਾਂ ਸੌ ਰੁਪਈਆ ਦਾ ਪਾਣੀ ਰੋਜ਼ ਮਤਲਬ ਮਹੀਨੇ 'ਚ ਲੋਕ ਇਹ ਮੁੱਲ ਲੈ ਕੇ ਪੀਂਦੇ ਆ, ਬੁਰਜ ਮਹਿਮੇ ਪਿੰਡ ਦੇ ਲੋਕ। ਸਾਡੇ ਲੋਕਾਂ ਨੂੰ ਹਲੇ ਪਾਣੀ ਦੀ ਕਹਾਣੀ ਸਮਝ ਨਹੀਂ ਆ ਰਹੀ। ਮਰ ਜਾਓਗੇ ਉਹ ਮਰ ਜਾਓਗੇ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਤੜਫ ਕੇ ਮਰਨਗੀਆਂ ਬਿਨਾਂ ਪਾਣੀ।